ਹਾਂਜੀ ਮਿੱਤਰੋ, ਤੁਸੀਂ ਦੇਖਦੇ ਹੋਗੇ ਨਾ ਵੀ ਆਹ ਗੱਡੀਆਂ ਖੜੀਆਂ ਸੜਕ ਤੇ, ਤੁਹਾਨੂੰ ਐਂ ਲੱਗਦਾ ਹੋਊ ਵੀ ਮੈਂ ਪਾਤੜਾਂ ਆ ਗਿਆ, ਪਰ ਇਹ ਪਾਤੜਾਂ ਨਹੀਂ ਹੈਗਾ ਮਿੱਤਰੋ, ਇਹ ਮੇਰਾ ਪਿੰਡ ਆ ਲੋਹਾ ਖੇੜਾ। ਤੇ ਸਭ ਤੋਂ ਵੱਡੀ ਗੱਲ ਆ ਬਾਈ, ਮੇਰੇ ਪਿੰਡ ਦੇ ਨੌਜਵਾਨ ਨੇ ਪਿੰਡੀ ਕੰਮ ਤੋਰ ਲਿਆ। ਕੰਮ ਕੀ ਤੋਰਾ ਤੇ ਗੱਡੀਆਂ ਬਾਈ ਜੈਨੂਅਨ ਦਿੰਦਾ, ਇਹ ਨਹੀਂ ਹੈਗਾ ਵੀ ਬਸ ਅਕੇਰਾਂ ਵੇਚ ਤੇ ਮੁੜ ਕੇ ਕਿਹੜਾ ਪੁੱਛਣਾ, ਕਿਉਂਕਿ ਪਿੰਡ ਵਾਲੇ ਬੰਦੇ ਕਦੇ ਵੀ ਝੂਠ ਨਹੀਂ ਬੋਲਦੇ, ਨਾ ਹੀ ਕਿਸੇ ਨੂੰ ਕੋਈ ਜਾਲੀ ਚੀਜ਼ ਵੇਚਣਾ, ਕਿਉਂਕਿ ਪਿੰਡਾਂ ਵਾਲੇ ਬੰਦੇ ਹੁੰਦੇ ਆ ਦਿਲੋਂ ਵਰਤਣ ਵਾਲੇ। ਤੁਹਾਨੂੰ ਮੈਂ ਬੰਦੇ ਨਾਲ ਬੁਲਾਉਣਾ ਜਿਹਦੀਆਂ ਗੱਡੀਆਂ ਨੇ ਇੰਨੀਆਂ। ਆਹ ਬੰਦਾ ਬਾਈ ਉਹ ਮੇਰੇ ਪਿੰਡ ਦਾ ਜਿਹਨੇ ਇੱਥੇ ਹੀ ਪਾਤੜਾਂ ਬਣਾਇਆ ਪਿਆ ਹਨਾ ਬਾਈ।
ਹਾਂਜੀ ਵੀਰੇ, ਆਪਾਂ ਨੇ ਵੀਰੇ ਪਿੰਡ ਦੇ ਵਿੱਚ ਹੀ ਕੰਮ ਖੋਲ੍ਹਿਆ ਹੈਗਾ। ਤੇ ਬਾਕੀ ਵੀਰੇ ਆਪਣੀ ਖਾਸੀਅਤ ਇਹ ਹੈਗੀ, ਜਿਹੜੀ ਕਾਰ ਦੇ ਵਿੱਚ ਚੀਜ਼ ਹੁੰਦੀ ਹੈ ਆਪਾਂ ਉਹ ਦੱਸ ਕੇ ਦਿੰਦੇ ਹਾਂ, ਆਪਣਾ ਡੀਲਰ ਵਾਲਾ ਕੰਮ ਨਹੀਂ ਹੈਗਾ ਵੀ ਕਾਰ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਲੁਕੋ ਰੱਖੀਏ।
ਠੀਕ ਹੈ ਬਾਈ।
ਨਾ ਹੀ ਵੀਰੇ ਆਪਣੇ ਕਾਰ ਦੇ ਉੱਪਰ ਕੋਈ ਲਿਪਾ ਪੋਚੀ ਹੁੰਦੀ ਹੈ, ਜਿਵੇਂ ਕਾਰ ਕਾਰ ਨਾਰਮਲ ਹੁੰਦੀ ਹੈ ਕਾਰ ਵੀਰੇ ਆਪਾਂ ਉਵੇਂ ਹੀ ਦਿੰਦੇ ਹਾਂ ਕਸਟਮਰ ਨੂੰ।
ਹਾਂ, ਆਹ ਦੇਖ ਲਓ ਬਾਈ, ਆਹ ਬਾਈ ਕੋਲੇ ਗੱਡੀ ਖੜੀ ਆ, ਐਂ ਵੀ ਨਹੀਂ ਹੈਗਾ ਵੀ ਕੱਲੀਆਂ ਪਾਲਸਾਂ ਮਾਰੀਆਂ ਨੇ, ਜਾਇਜ਼ ਹੀ ਖੜੀ ਆ ਉਹੋ ਜਿਹੀ ਆ ਬਾਈ। ਆਹ ਨੇਰੀ ਕਰਕੇ ਸਿਰਫ ਰੇਤਾ ਪਿਆ ਵੀ ਉੱਪਰ ਹੀ ਪਿਆਗਾ, ਕਿਉਂ ਬਾਈ ਕਹਿੰਦਾ ਵੀ ਆਪਾਂ ਝੂਠ ਜੀ ਨਹੀਂ ਬੋਲਣੇ, ਗੱਡੀਆਂ ਸਾਫ਼ ਜਿਹੀਆਂ ਗੱਡੀਆਂ ਲਿਆਉਂਦੇ ਆ। ਬਾਈ ਕਹਿੰਦੇ ਬਸ ਆਪਾਂ ਮਾਰਜਨ ਜੀ ਰੱਖਿਆ, ਬਾਹਲੇ ਰੁਪਈਏ ਨਹੀਂ ਕਮਾਉਣੇ ਨਾ ਬਾਈ
ਹਾਂਜੀ ਵੀਰੇ, ਆਪਾਂ ਵੀਰੇ ਸਭ ਤੋਂ ਸਸਤੇ ਰੇਟ ਤੇ ਕਾਰਾਂ ਦਿੰਦੇ ਹਾਂ, ਆਪਣਾ ਖੁੱਲ੍ਹਾ ਚੈਲੰਜ ਹੁੰਦਾ ਵੀਰੇ ਪੰਜਾਬ 'ਚ।
ਪੂਰੇ ਚ।
ਹਾਂਜੀ ਵੀਰੇ, ਕਿਤੋਂ ਸਸਤੀ ਕਾਰ ਨਹੀਂ ਮਿਲਣੀ ਜਿਹੜੇ ਰੇਟ ਤੇ ਤੁਹਾਨੂੰ।
ਨਾਲੇ ਕਹਿੰਦੇ ਦਿੱਲੀ ਸਸਤੀਆਂ ਮਿਲਦੀਆਂ ਨੇ,
ਨਹੀਂ ਵੀਰੇ, ਆਪਾਂ ਤੁਹਾਨੂੰ ਉਹ ਰੇਟ ਤੋਂ ਵੀ ਸਸਤੇ ਰੇਟ 'ਚ ਕਾਰ ਦੇ ਦਾਂਗੇ ਆਪਾਂ ਪੰਜਾਬ 'ਚ ਹੀ।
ਦਿੱਲੀ ਵਾਲੀਆਂ।
ਹਾਂਜੀ ਵੀਰੇ, ਹਾਂਜੀ ਵੀਰੇ,
ਅੱਛਾ, ਫਿਰ ਤਾਂ ਮੈਂ ਲੋਹੇਗੜ੍ਹ ਦਾ ਨਾਂ ਦਿੱਲੀ ਵਾਲਾ ਕੰਮ ਹੀ ਹੋਇਆ ਪਿਆ ਹੋਣਾ।
ਹਾਂਜੀ ਹਾਂਜੀ ਵੀਰੇ, ਸਭ ਤੋਂ ਸਸਤੀਆਂ ਕਾਰਾਂ ਮਿਲਦੀਆਂ ਨੇ ਉਰੇ।
ਆਹ ਕਿਹੜੀ ਗੱਡੀ ਆ ਬਾਈ?
ਇਹ ਐਕਸ ਯੂ ਵੀ ਹੈ ਵੀਰੇ, ਦੋ ਹਜ਼ਾਰ ਬਾਰਾਂ ਮਾਡਲ ਹੈਗੀ ਤੇ ਜਿਹੜਾ ਪੰਜ ਸੌ ਵਾਲਾ ਵੇਰੀਐਂਟ ਆ, ਟੌਪ ਵੇਰੀਐਂਟ ਆ ਵੀਰੇ ਇਹਦਾ।
ਠੀਕ ਹੈ, ਇਹ ਤਾਂ ਜਹਾਜ਼ ਹੀ ਹੈ।
ਹਾਂ ਵੀਰੇ, ਜਹਾਜ਼ ਆ, ਸੱਤ ਸੀਟਰ ਕਾਰ ਆ, ਫੈਮਿਲੀ ਲਈ ਸਭ ਤੋਂ ਟੌਪ ਦੀ ਕਾਰ ਹੈਗੀ। ਤੇ ਜਿਹਦੀ ਮੈਂ ਰੇਟ ਦੀ ਗੱਲ ਕਰਾਂ, ਤੁਸੀਂ ਹੈਰਾਨ ਹੋ ਜਾਓਗੇ ਰੇਟ ਸੁਣ ਕੇ ਬਈ।
ਹਾਂ ਬਾਈ, ਠੀਕ ਆ ਬਾਈ। ਜਿਹੜੇ ਮੇਰੇ ਭਰਾ ਨੇ ਬਾਈ ਹੁਣ ਗੱਡੀਆਂ ਲੈਣੀਆਂ ਨੇ ਤਾਂ ਬਾਈ ਕੋਲੇ ਲੋਹਾ ਖੇੜੇ ਆ ਜਾਓ, ਚਾਹੇ ਦਿੱਲੀ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ, ਉਦੋਂ ਵੀ ਅੱਧੇ ਰੇਟ ਤੇ ਬਾਈ ਗੱਡੀਆਂ ਲੈਂਦਾਗਾ।
ਹਾਂ,
ਕਿਉਂ ਫੁੱਲ
ਬਾਕੀ ਲੋਨ ਕਰਾਉਣਾ, ਲੋਨ ਵੀ ਵੀਰੇ ਕਰਵਾ ਦਿੰਦੇ ਆਪਾਂ। ਹਾਂਜੀ ਵੀਰੇ, ਫੁੱਲ ਲੋਨ ਕਰਵਾ ਦਿੰਦੇ ਹੈਗੇ।
ਫਿਰ ਤਾਂ ਆਧਾਰ ਕਾਰਡ ਲੈ ਕੇ ਆਵੇ ਗੱਡੀ ਲੈ ਜੇ।
ਹਾਂ, ਆਧਾਰ ਕਾਰਡ ਪੈਨ ਕਾਰਡ ਲੈ ਕੇ ਆ ਜਾਓ ਤੇ ਉਰੋਂ ਤੁਹਾਨੂੰ ਆਪਾਂ ਗੱਡੀ 'ਚ ਭੇਜਾਂਗੇ।
ਅੱਛਾ, ਬੋਲਾ ਸਿਰ ਲਈ ਜਾਂਦਾ ਬਾਈ।
ਹਾਂਜੀ ਵੀਰੇ,
ਤੇ ਬਾਈ ਆਹ ਕਿਹੜੀ ਗੱਡੀ ਆ?
ਇਹ ਆ ਗਈ ਹੈ ਵੀਰੇ Honda Amaze ਦੋ ਹਜ਼ਾਰ ਸੋਲਾਂ ਮਾਡਲ, ਆਪਣੇ ਆਪ ਦੇ ਨਾਮ ਹੈ।
ਅੱਛਾ ਬਾਈ,
ਪਹਿਲਾਂ ਇਹ ਕਿਸੇ ਫੌਜੀ ਵੀਰ ਕੋਲੇ ਸੀਗੀ ਤੇ ਆਪਣੇ ਇਹਦੇ ਉੱਤੇ ਹੁਣ ਬਰਨਾਲਾ ਨੰਬਰ ਲਗਵਾ ਲਿਆ, ਸੈਕੰਡ ਓਨਰ ਹੈਗੀ ਇਹ।
ਠੀਕ ਆ ਬਾਈ,
ਤੇ ਜੇ ਮੈਂ ਇਹਦੀ ਐਵਰੇਜ ਦੀ ਗੱਲ ਕਰਾਂ ਤਾਂ ਪਲਟੀਨੇ ਵਾਲਾ ਕੰਮ ਹੈ ਇਹਦੀ ਐਵਰੇਜ ਦਾ, ਸਤਾਈ ਤੋਂ ਅਠਾਈ ਦੀ ਇਹਦੀ ਐਵਰੇਜ ਆ। ਉਸ ਤੋਂ ਐਵਰੇਜ ਘਟਾ ਜੇ ਉਹਦੇ ਲਈ ਆਪਾਂ ਲਿਖ ਕੇ ਬੈਠੇ ਆ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੋ ਲਿਖ ਕੇ, ਕੋਈ ਵੀ ਕਾਰ ਲੈ ਜਿਓ।
ਪੱਕੇ ਨੰਬਰ ਦੀ ਹੈ ਬਾਈ, ਹੈ ਨਾ?
ਹਾਂਜੀ ਵੀਰੇ,
ਠੀਕ ਆ ਬਾਈ। ਤੇ ਸਾਰੀਆਂ ਗੱਡੀਆਂ ਬਾਰੇ ਦੱਸ ਦੇ ਮਾੜਾ ਮਾੜਾ ਬਾਈ।
ਤੇ ਇਹਦਾ ਰੇਟ ਹੈਗਾ ਵੀਰੇ ਤਿੰਨ ਲੱਖ ਤੀਹ ਹਜ਼ਾਰ ਰੁਪਈਆ।
ਅੱਛਾ
ਤੇ ਜੇ ਆ ਗਈ ਵੀਰੇ ਆਪਣੇ ਕੋਲੇ Honda City automatic ਆ ਗਈ ਇਹ, ਤੇ ਡਬਲ ਏਅਰ ਬੈਗ ਆ ਵੀਰੇ ਇਹ 'ਚ।
ਅੱਛਾ,
ਇਹ ਵੀਰੇ ਕਾਰ ਸਾਡੇ ਵੱਲੋਂ ਤੋਹਫਾ ਕਸਟਮਰ ਨੂੰ। ਕਾਰ ਦਾ ਮਾਡਲ ਤੁਸੀਂ ਦੇਖ ਲਓ, ਮਾਡਲ ਹੈਗੀ ਦੋ ਹਜ਼ਾਰ ਦਸ, ਪਰ ਜੇ ਮੈਂ ਕੰਡੀਸ਼ਨ ਦੀ ਗੱਲ ਕਰਾਂ ਤੁਸੀਂ ਕਹਿ ਨਹੀਂ ਸਕਦੇ ਦੋ ਹਜ਼ਾਰ ਦਸ ਮਾਡਲ ਆ। ਕਾਰ ਇੰਨੀ ਕੁ ਜ਼ਿਆਦਾ ਸਾਫ਼ ਪਈ ਹੈ ਨਾ, ਅਗਲਾ ਦੇਖਣ ਨੂੰ ਐ ਕਹੂ ਵੀ ਕਾਰ ਇਹ ਘੱਟੋ ਘੱਟ ਵੀ ਬਾਈ ਤੇਈ ਮਾਡਲ ਕਾਰ ਹੋਊ, ਇੰਨੀ ਕਾਰ ਸਾਫ਼ ਪਈ ਹੈ ਇਹ। ਮੁਲਾਜ਼ਮ ਕੋਲ ਆਈ ਹੋਈ ਕਾਰ ਹੈਗੀ ਇਹ।
ਇਹਦਾ ਆਟੋਮੈਟਿਕ ਆ ਬਾਈ, ਹੈ ਨਾ?
ਹਾਂ, ਆਟੋਮੈਟਿਕ ਆ ਵੀਰੇ, ਡਬਲ ਏਅਰ ਬੈਗ ਇਹਦੇ ਵਿੱਚ।
ਇਹਦਾ B M W ਵਾਲੇ ਫਰਨੀਚਰ ਨੇ ਇਹਦੇ ਵਿੱਚ ਆ।
ਹਾਂ ਹਾਂ ਵੀਰੇ, ਰੇਟ ਵੀਰੇ ਰੇਟ ਵੀ ਬਹੁਤ ਘੱਟ ਆ ਕਾਰ ਦਾ ਇਹਦਾ।
ਅੱਛਾ, ਆ ਬਾਈ
ਇਹ ਆ ਗਈ ਵੀਰੇ ਆਪਣੇ ਕੋਲੇ ਗ੍ਰੈਂਡ ਆਈ ਟੈਨ ਦੋ ਹਜ਼ਾਰ ਤੇਰਾਂ ਮਾਡਲ ਹੈਗੀ, ਪੈਟਰੋਲ ਵਾਲਾ ਵੇਰੀਐਂਟ ਹੈ ਇਹਦਾ। ਇਹ ਕਾਰ ਪੈਟਰੋਲ 'ਚ ਵੀ ਡੀਜ਼ਲ ਜਿੰਨੀ ਐਵਰੇਜ ਦਿੰਦੀ ਆ, ਪੂਰਾ ਧਮਾਕਾ ਕਾਰ ਦਾ ਇਹ, ਪੂਰਾ ਮਾਰਕੀਟ 'ਚ ਖੱਦਾ ਪਾਇਆ ਹੋਇਆ ਕਾਰ ਨੇ ਇਹਨੇ।
ਦਿੱਲੀ ਨੰਬਰ ਹੈ, ਐਨਓਸੀ ਆਪਾਂ ਦਵਾਂਗੇ ਕਟਵਾ ਕੇ, ਫਸਟ ਓਨਰ ਦੀ ਕਾਰ ਹੈਗੀ। ਤੇ ਅਗਲੀ ਕਾਰ ਆ ਗਈ ਆਪਣੇ ਕੋਲੇ ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ। ਇਹ ਵੀ ਕਾਰ ਸਾਰੀ ਓਰੀਜਨਲ ਹੈਗੀ ਤੇ ਮੁਲਾਜ਼ਮ ਦੀ ਕਾਰ ਆ। ਆਪਣੇ ਕੋਲੇ ਜਿੰਨੀਆਂ ਕਾਰਾਂ ਹੁੰਦੀਆਂ ਨੇ, ਜਾਂ ਤਾਂ ਆਪਣੇ ਕੋਲੇ ਜ਼ਿਆਦਾ ਕਾਰਾਂ ਮੁਲਾਜ਼ਮ ਵਾਲੀ ਹੁੰਦੀਆਂ ਨੇ।
ਸਾਰੀਆਂ ਮੁਲਾਜ਼ਮਾਂ ਦੀ ਹੁੰਦੀਆਂ ਨੇ।
ਹਾਂ ਹਾਂ ਵੀਰੇ, ਬਾਕੀ ਆਪਣੇ ਕੋਲੇ ਕਾਰ ਜਿੰਨੀ ਆਉਂਦੀ ਸਾਰੀ ਕੰਪਨੀ ਚ ਆਉਂਦੀ ਐ, ਨਹੀਂ ਕੋਈ ਕਾਗਜ਼ ਪੱਤਰ ਦਾ ਫਰਾਡ ਹੋਊਗਾ।
ਠੀਕ ਆ ਬਾਈ।
ਸਾਰੇ ਕਾਗਜ਼ ਪੱਤਰ ਦੀ ਰਿਸਪੌਂਸਿਬਿਲਟੀ ਆਪਣੀ ਹੋਊ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੋ ਲਿਖ ਕੇ।
ਹਾਂ ਠੀਕ ਆ। ਹਾਂ ਬਾਈ, ਸਭ ਤੋਂ ਵੱਡੀ ਗੱਲ ਹੈ ਗੱਡੀ ਪਤਾ ਲੈ ਤਾਂ ਹਰੇਕ ਬੰਦਾ ਕਿਤੋਂ ਲੈਂਦਾ, ਫਿਰ ਕਾਗਜ਼ਾਂ ਪਿੱਛੇ ਬੰਦਾ ਗੇੜੇ ਦਵਾਈ ਜਾਂਦਾ ਨਾ।
ਹਾਂਜੀ ਹਾਂਜੀ ਵੀਰੇ। ਹਾਂਜੀ, ਕਾਗਜ਼ ਪੱਤਰਾਂ ਦੀ ਆਪਣੀ ਗਾਰੰਟੀ ਹੋਊ, ਇੰਜਨ ਗੇਅਰ ਦੀ ਆਪਾਂ ਲਿਖ ਕੇ ਗਾਰੰਟੀ ਦੇਣ ਨੂੰ ਤਿਆਰ ਹਾਂ ਜੀ।
ਠੀਕ ਆ ਬਾਈ।
ਹਾਂਜੀ ਵੀਰੇ।
ਲੈ ਮਿੱਤਰੋ, ਜਿਹੜੇ ਪੁਰਾਣੇ ਗੱਡੀ ਲੈਣੀ ਨਾ, ਤਾਂ ਹੁਣ ਤੁਸੀਂ ਐਵੇਂ ਦਿੱਲੀ ਨਾਲ ਤੇਲ ਫੂਕੋ, ਜਿੰਨਾ ਤੁਸੀਂ ਤੇਲ ਫੂਕੋਗੇ ਉਦੋਂ ਦੁੱਗਣੇ ਫਾਇਦਾ ਤੁਹਾਡੇ ਆ ਮੇਰੇ ਪਿੰਡ ਦਾ ਮੁੰਡਾ ਹੀ ਕਰ ਦੂਗਾ, ਕਿਉਂਕਿ ਬਾਈ ਨੇ ਉਦੋਂ ਵੱਧ ਗੱਡੀਆਂ ਦਾ ਪਿੰਡ ਖੜਾ ਰਹੇ। ਕੁਛ ਬਾਈ ਆ ਖੜੀਆਂ ਨੇ, ਕੁਛ ਬਾਈ ਦਾ ਸਟੋਰ ਆ ਬਾਈ ਬਾਗਲ ਬਣਿਆ ਹੋਗਾ, ਵੀਹ ਬਾਈ ਗੱਡੀਆਂ ਬਾਈ ਕੋਲ ਉੱਥੇ ਖੜੀਆਂ ਨੇਗੀਆਂ।
ਹਾਂਜੀ, ਬਾਕੀ ਉਧਰ ਖੜੀ ਨੇ ਵੀਰੇ ਕਾਰ ਆਪਣੀਆਂ।
ਹਾਂ ਠੀਕ ਆ, ਉਧਰ ਖੜੀਆਂ ਨੇ, ਜਿਹੜੀ ਮਰਜ਼ੀ ਗੱਡੀ ਤੁਸੀਂ ਕਹੋਗੇ ਬਾਈ ਕੋਲੇ ਮਿਲ ਜੂਗੀ।
ਹਾਂਜੀ,
ਸਭ ਤੋਂ ਵੱਡੀ ਗੱਲ ਬਾਈ ਆਏ ਆ, ਕਿਉਂ ਅੱਜ ਦੇ ਟਾਈਮ 'ਚ ਫਰਾਡ ਹੁੰਦਾ ਬਾਹਲਾ ਕਾਗਜ਼ ਪੱਤਰ 'ਚ। ਠੀਕ ਆ।
ਬਾਕੀ ਵੀਰੇ ਆਪਣਾ ਕੰਮ ਘਰੀ ਹੈਗਾ, ਆਪਾਂ ਕੋਈ ਡੀਲਰਾਂ ਵਾਲਾ ਕੰਮ ਨਹੀਂ ਖੈਰ ਕਰਦਾ, ਕੋਈ ਲੁਕੋ ਰੱਖਾਂਗੇ।
ਹਾਂ ਠੀਕ ਆ ਬਾਈ, ਆਹ ਬਾਈ ਦੀ ਕੋਠੀ ਹੈਗੀ, ਇਹ ਕੱਚੇ ਜਿਹੇ ਕੰਮ ਨਹੀਂ ਹੈਗਾ, ਮੁੜ ਕੇ ਬੰਦਾ ਘਰ ਹੀ ਲੱਭੂ ਤੁਹਾਨੂੰ ਗੱਡੀ ਵੇਚਤੀ।
ਹਾਂਜੀ ਹਾਂਜੀ, ਕਦ ਮਰਜ਼ੀ ਆ ਜਾਓ ਵੀਰੇ, ਚੌਵੀ ਘੰਟੇ ਆਪਾਂ ਘਰੇ ਹੀ ਹੁੰਦੇ ਆਂਗੇ।
ਠੀਕ ਆ ਬਾਈ, ਸਿੱਧੂ ਕਾਰ ਬਾਜ਼ਾਰ ਆ ਬਾਈ ਮੇਰੇ ਪਿੰਡ ਲੋਹਾ ਖੇੜੇ, ਤੇ ਬਾਈ ਦਾ ਸਕਰੀਨ ਨੰਬਰ ਤੇ ਚੱਲ ਰਿਹਾ।
ਹਾਂਜੀ ਵੀਰੇ। ਹਾਂਜੀ
ਸਭ ਤੋਂ ਵੱਡੀ ਗੱਲ ਆ ਬਾਈ, ਸਲੂਟ ਆ ਬਾਈ ਨੇ ਬਾਈ, ਛੋਟੀ ਜਿਹੀ ਉਮਰ ਦੇ ਕੰਮ ਤੋਰਿਆ ਹਨਾ ਬਾਈ।
ਹਾਂ, ਤੇ ਬਾਕੀ ਵੀਰੇ ਆਪਣੇ ਪੇਜ ਬਣੇ ਹੋਏ ਨੇ, ਸਾਰੇ ਭਰਾ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਨੂੰ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਟਾਈਮ।
ਹਾਂ ਲੈ ਮਿੱਤਰੋ, ਧੰਨਵਾਦ ਵੀਰੇ, ਵੀਡੀਓ ਸ਼ੇਅਰ ਕਰ ਦਿਓ।
ਹਾਂਜੀ ਵੀਰੇ।
ਜਿਹੜੇ ਭਰਾ ਨੇ ਗੱਡੀ ਲੈਣੀ ਤਾਂ ਬਾਈ ਨਾਲ ਗੱਲ ਕਰ ਲਓ, ਗੱਡੀਆਂ ਦਾ ਬਾਈ ਲੈਣ ਵਾਲਾ ਹੀ ਖੜਾ, ਜਿਵੇਂ ਕਹਿੰਦੇ ਪਾਤੜਾਂ ਦਿੱਲੀ ਦੀਆਂ ਗੱਡੀਆਂ ਦਾ ਬਾਈ ਇੱਥੇ ਖੜਾ ਹੀ ਖੜਾ ਬਾਈ।
ਹਾਂਜੀ ਵੀਰੇ, ਠੀਕ ਹੈ ਵੀਰੇ।
ਧੰਨਵਾਦ ਵੀਰੇ।